ਚੱਕੋ ਬਈ, ਸੋਨੂੰ ਸੇਠ ਲੱਗਾ ਹੋਇਆ ਆਪਣਾ ਗ੍ਰੇਡਰ ਧੋਣ। ਲੇਬਰ ਅੱਧੀ ਕੁ ਚੱਲ ਗਈ ਆਪਣੀ ਤੇ ਅੱਧੀ ਕੁ ਬੈਠੀ ਆ ਜੇ ਗ੍ਰੇਡਰ ਵਾਲੀ ਇੱਥੇ ਹੀ। ਕੀਤਾ ਹੋਇਆ ਸਾਨੂੰ ਭਾਈ ਨੇ ਕੰਮ ਸ਼ੁਰੂ। ਜੀ ਮੈਂ ਦੱਸੀ ਆ ਨਾ, ਮੈਂ ਸਭ ਤੋਂ ਪਹਿਲਾਂ ਕੰਮ ਹੀ ਸਰਵਿਸ ਸਟੇਸ਼ਨ ਦਾ ਖੋਲ ਕੇ ਦੇਣਾ ਤੈਨੂੰ, ਟੈਨਸ਼ਨ ਨਾ ਲੈ। ਕੰਮ ਓਕੇ ਹੀ ਹੋ ਕਿ ਨਹੀਂ? ਕਰਤੇ ਲਿਸ਼ਕਦੇ ਚਮਕਦੇ। ਸਤਿ ਸ਼੍ਰੀ ਅਕਾਲ ਜੀ ਵੀਰ ਸਾਰਿਆਂ ਨੂੰ। ਤੇ ਤਿੰਨ ਚਾਰ ਦਿਨ ਹੋ ਗਏ ਵਲੌਗ ਵਲੌਗ ਆਪਾਂ ਬਣਾਇਆ ਨਹੀਂ, ਤੇ ਅੱਜ ਬਣਾਉਣੇ ਆ। ਆਲੂਆਂ ਦਾ ਕੰਮ ਖਤਮ ਹੋ ਗਿਆ। ਚੱਕੋ ਬਈ, ਸੋਨੂੰ ਸੇਠ ਲੱਗਾ ਹੋਇਆ ਆਪਣਾ ਗ੍ਰੇਡਰ ਧੋਣ ਤੇ ਕਰ ਦੇਣਾ ਆਪਾਂ ਬਸ ਖੜਾ ਇਹਨੂੰ ਹੁਣ ਧੋ ਕੇ ਸ਼ੈੱਡ 'ਚ ਸਾਈਡ ਤੇ ਲਾ ਦੇਣਾ। ਚੱਲਦਾ ਕੰਮ ਪੂਰਾ ਓਕੇ ਆ। ਆਲੂਆਂ ਦਾ ਨਿਬੇੜਤਾ ਅੱਜ ਆਪਾਂ, ਸਟੋਰ ਸਟੂਰ ਕਰਨ ਵਾਲਾ ਸਾਰਾ ਕਰ ਕੁਰ ਕੇ ਕਰਤੀਆਂ ਢੇਰੀਆਂ ਦੀ ਜਗ੍ਹਾ ਖਾਲੀ। ਬਾ ਹੁਣ ਕੱਲ੍ਹ ਨੂੰ ਉਹ ਪੈਲੀ ਵਾਵਾਂਗੇ ਢੇਰੀਆਂ ਵਾਲੀ। ਤੇ ਓਕੇ ਆ ਕੰਮ। ਲੇਬਰ ਅੱਧੀ ਕੁ ਚੱਲ ਗਈ ਆਪਣੀ ਤੇ ਅੱਧੀ ਕੁ ਬੈਠੀ ਆ ਜੇ ਗ੍ਰੇਡਰ ਵਾਲੀ ਇੱਥੇ ਹੀ। ਲੱਗਾ ਹੋਇਆ ਸੋਨੂੰ ਭਾਜੀ ਸਰਫ ਵਿੱਚ ਹੀ ਟੈਂਕੀ ਤੇ ਸੁੱਟ ਕੇ ਵੀ ਉੱਦਾਂ ਕੌਣ ਮਾਰੂਗਾ, ਨਾਲੇ ਕੰਮ ਸੌਖਾ ਨਿਬੜਦਾ। ਤੇ ਮਾਰ ਮੂਰ ਕੇ ਸਰਫ ਫਿਰ ਸਿੰਪਲ ਪਾਣੀ ਉੱਦਾਂ ਮਾਰ ਦਾਂਗੇ ਸਾਫ। ਧੋਤਾ ਚੱਲਾ ਬਾ, ਥੋੜ੍ਹਾ ਹੀ ਕੰਮ ਰਹਿ ਗਿਆ ਹੋਰ, ਅੱਧਾ ਕੁ ਘੰਟਾ ਲਾ ਲੂ ਸੋਨੂੰ ਭਾਜੀ ਵਿਚਾਰਾ। ਤੇ ਇਸੇ ਵਲੌਗ 'ਚ ਆਪਾਂ ਕੱਲ੍ਹ ਵੀ ਨਾਲ ਹੀ ਕੰਟੀਨਿਊ ਕਰ ਦਾਂਗੇ, ਕਿਉਂਕਿ ਹੁਣ ਕੁਛ ਖਾਸ ਆਇਆ ਤਾਂ ਨਹੀਂ ਗਾ ਬੜਾ। ਸਪਰੇਅ ਸਪਰੂ ਕੀਤੀ ਅੱਜ ਸਵੇਰੇ ਮੱਕੀ ਨੂੰ ਵੀ ਸ਼ੁਰੂ, ਤੇ ਉਹ ਬਣਾਇਆ ਬਣਾਇਆ ਨਹੀਂ ਗਾ, ਜੀ ਨਹੀਂ ਕਰਦਾ ਸੀ ਪਤਾ ਨਹੀਂ ਕਿ ਉੱਦਾਂ ਹੀ ਹੋਰ ਹੀ ਕੰਮ ਕੁੰਮ ਜੇ ਥੋੜ੍ਹੇ ਇੱਧਰ ਉੱਧਰ। ਟਰਾਲੀਆਂ ਟਰੋਲੀਆਂ ਵੀ ਖੁੱਬੀਆਂ ਸਵੇਰੇ, ਉਹ ਵੀ ਨਹੀਂ ਬਣਾਈਆਂ ਬਣਾਈਆਂ ਤੇ ਕਢਾਉਣ ਲੱਗੇ ਰਹੇ ਨਾਲ, ਤੇ ਚੱਲੀ ਜਾਣ ਦੋ ਕੰਮ ਤਾਂ ਕਰਕੇ। ਬਾਕੀ ਚਲੋ ਕੋਈ ਨਹੀਂ, ਹੁਣ ਗਾਂਹ ਕਰਦੇ ਕੰਟੀਨਿਊ। ਮਿੱਟੀ ਨਿਕਲਣ ਡਈ ਆ, ਕੰਮ ਮਿੱਟੀ ਮਿੱਟੀ ਹੋਇਆ ਪਿਆ ਤੇ ਚੱਲਿਆ ਵੀ ਵਿਚਾਰਾ ਮਿੱਟੀ ਜੀ ਹਰ ਆਲੂਆਂ ਚੋਂ ਮਿੱਟੀ ਝੜ ਝੜ ਕੇ ਤਾਂ ਕਰਕੇ। ਤੇ ਹੁਣ ਭਾਜੀ ਕਹਿੰਦਾ ਵੀ ਅੱਜ ਪਾਣੀ ਪੂਣੀ ਮਾਰ ਕੇ ਇੱਦਾਂ ਹੀ ਖੜਾ ਕਰ ਦੇਣਾ ਇੱਕ ਵਾਰ, ਫਿਰ ਕੱਲ੍ਹ ਨੂੰ ਦੁਬਾਰਾ ਚੱਜ ਨਾਲ ਜਿੱਥੋਂ ਵੀ ਮਤਲਬ ਖੋਲ ਖੋਲ ਕੇ ਵਿੱਚੋਂ ਵਿੱਚੋਂ ਕਈ ਜਗ੍ਹਾ ਤੇ ਮਿੱਟੀ ਨਹੀਂ ਨਿਕਲਣ ਡਈ ਆ ਬਾਅਦ 'ਚ ਉਹ ਫਿਰ ਕੱਲ੍ਹ ਨੂੰ ਸਵੇਰੇ ਵੀ ਕਰਾਂਗੇ ਨਾਲ ਹੀ ਪ੍ਰੋਪਰ ਸਫਾਈ ਇਹਦੀ, ਨਾਲੇ ਗਰੀਸ ਗਰੂਸ ਕਰਕੇ ਖੜਾ ਕਰਾਂਗੇ। ਬਾਕੀ ਵੀ ਚੀਜ਼ਾਂ ਧੋਣ ਧੋਣ ਵਾਲੀਆਂ ਕੱਲ੍ਹ ਨੂੰ ਧੋਣੇ ਸਾਰੀਆਂ, ਜੋ ਟਰੈਕਟਰ ਟਰੂਕਟਰ ਸਾਰੇ ਧੋ ਕੇ ਖੜੇ ਕਰਦੇ ਆ। ਤੇ ਆਪਣਾ ਮਾਮਿਆਂ ਵਾਲਾ ਜਿਹੜਾ ਸੱਠ ਆ ਉਹ ਵੀ ਆਪਾਂ ਛੱਡ ਕੇ ਆਉਣਾ ਫਿਰ ਧੋ ਕੇ, ਉਹਨੂੰ ਵੀ ਛੱਡ ਆਵਾਂਗੇ।
ਟਰਾਲੀ ਤਾਂ ਅਜੇ ਉਹਨਾਂ ਵਾਲੀ ਖੜੀ ਆ ਸਟੋਰ 'ਚ, ਅੱਜ ਹੀ ਸਵੇਰੇ ਖੜੀ ਕੀਤੀ, ਇੱਕ ਦੋ ਦਿਨਾਂ ਇੱਕ ਹੀ ਦੋ ਦਿਨਾਂ 'ਚ ਮਿਲ ਜਾਣੀ ਉਹ ਵੀ। ਫਿਰ ਵੇਖਦੇ, ਫਿਰ ਛੱਡ ਕੇ ਆਉਣੇ ਆ। ਲਓ ਜੀ, ਕੀਤਾ ਹੋਇਆ ਸਾਨੂੰ ਭਾਈ ਨੇ ਕੰਮ ਸ਼ੁਰੂ। ਇਹਨੂੰ ਸਰਵਿਸ ਸਟੇਸ਼ਨ ਖੋਲ ਦੇਣਾ ਹੁਣ ਆਪਾਂ ਜਲਦੀ। ਕਰ ਚੈੱਕ, ਦੋ ਡਿੱਗਰ ਧੋ ਲਏ ਨੇ, ਕਰਤਾ ਵੀ ਖੜਾ ਧੋ ਗਿਆ, ਇਹ ਵੀ ਧੋਤਾ ਸੀ ਸਵੇਰੇ ਦੁਬਾਰਾ। ਟਰੈਕਟਰ ਧੋਣੇ ਹਜੇ, ਇਹਨਾਂ ਨੂੰ ਲਾ ਲੂ ਕੇ ਹਜੇ ਉਹ ਸਾਰਾ ਰਹਿੰਦੇ ਧੋਣ ਵਾਲੇ ਬਾਹਰ ਜਿਹੜੇ ਖੜੇ। ਡਿੱਗਦੀ ਮੈਂ ਆਲੂਆਂ ਦੀਆਂ ਵੇਲਾਂ ਵੱਢੀਆਂ ਆਈਆਂ ਨਾ। ਸੋਨੂੰ ਬਾਜੀ ਨੂੰ ਲੈ ਆਂਦਾ ਸੀ ਬਾਹਰ।
ਅੰਦਰ ਠੰਡ ਲੱਗਦੀ ਸੀ।
ਇੱਥੇ ਧੁੱਪੇ ਸਹੀ ਆ ਹੁਣ।
ਹੂੰ।
ਮੈਂ ਠੀਕ ਆ, ਲੱਗਾ ਰਹਿ। ਅੰਦਰ ਮਿੱਟੀ ਦਾ ਖਲਾਰਾ ਬਾਲਾ ਪਈ ਜਾਂਦਾ ਸੀ ਹਜੇ ਵੀ ਸੀ। ਚੱਲਾਂ ਚੱਲਾਂ ਸਕੂਟਰੀ ਤੇ, ਸਕੂਟਰੀ ਤੇ ਆਪਦੇ ਵਾਲੀ ਤੇ।
ਕਿਹੜੀ ਤੇ? ਲੈ ਜਾ ਫੇ।
ਕਿਉਂ?
ਲੈ ਜਾ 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 ਜਾ।
ਹਾਂ, ਬਾਪੂ ਲੈ ਕੇ ਆਉਣਾ। ਮੈਂ ਤੇਰੇ ਵਾਲਾ ਮੋਟਰਸਾਈਕਲ ਲੈ ਜਾਂਦਾ। ਚੱਲ ਆਉਣਾ ਮੈਂ, ਮਾੜਾ ਜਿਹਾ ਕਰੋ ਤੁਸੀਂ। ਜਦੋਂ ਦੇ ਹੋ ਗਿਆ ਕਾਂਡ, ਮੋਟਰ ਹੋ ਗਈ ਗਰਮ ਤੇ ਨਵੀਂ ਮੋਟਰ ਲਿਆਉਣੀ ਪਈ ਹੁਣੇ ਖੜੇ ਪੈਰ। ਹੁਣ ਖੋਲੀ ਆਹ ਤੇ ਕੱਸਦੇ, ਨਵੀਂ ਮੋਟਰ ਲਿਆਂਦੀ ਆ, ਉਹ ਕੱਸਦੇ ਥੋੜੀ ਦੇਰ ਚ ਬਸ। ਹੁਣ ਉਹਦੀ ਸੈਟਿੰਗ ਜੀ ਕਰਨ ਡੇ ਮਾੜੀ ਜੀ ਕਰਕੇ ਕੱਸਦੇ ਵੇ, ਫਿਰ ਚਾਲੂ ਕਰਦੇ ਵਾਸ਼ਿੰਗ ਪੁਆਇੰਟ। ਕਰ ਲਿਆ ਜੀ ਚਾਲੂ ਦੁਬਾਰਾ, ਲਾਤੀ ਨਵੀਂ ਮੋਟਰ, ਕਰੋ ਚੈੱਕ, ਓਕੇ ਜਾਂਦਾ ਕੰਮ। ਭਾਜੀ ਮੈਂ ਦੱਸੀ ਆ ਨਾ, ਮੈਂ ਸਭ ਤੋਂ ਪਹਿਲਾਂ ਕੰਮ ਹੀ ਸਰਵਿਸ ਸਟੇਸ਼ਨ ਦਾ ਖੋਲ ਕੇ ਦੇਣਾ ਤੈਨੂੰ, ਟੈਨਸ਼ਨ ਨਾ ਲੈ। ਮੈਂ ਸਰਵਿਸ ਸਟੇਸ਼ਨ ਦਾ ਹੀ ਕੰਮ ਖੋਲ ਕੇ ਦੇਣਾ ਤੈਨੂੰ। ਇਹ ਤਾਂ ਵਧੀਆ ਸਾਰੇ ਉੱਥੇ ਲਈ ਜਾਂਦੇ, ਧਵਾ ਲਿਆ ਉਹਦੇ ਪੰਜ ਸੱਤ ਹਜ਼ਾਰ ਚ, ਇੰਨਾ ਵੀ ਨਹੀਂ ਲੱਗਣਾ ਸੀ। ਲਓ ਜੀ, ਮਲਚਰ ਦੀ ਮਿੱਟੀ ਮੁੱਟੀ ਲਈ ਝਾੜ ਤੇ ਦੁਬਾਰਾ ਲੈ ਚੱਲੀਏ ਹੁਣ ਇਹਨੂੰ ਅੰਦਰ, ਇਹਦੀ ਨਹਾਈ ਧੋਈ ਕਰਾਈਏ ਚੱਜ ਨਾਲ ਅੱਜ। ਇਹਨੇ ਮੈਨੂੰ ਵੀ ਨਾਲ ਹੀ ਨਵਾ ਦੇਣਾ ਘਰੇ, ਉੱਤਰ ਲਓ ਪਹਿਲਾਂ ਹੀ।
ਪਾਣੀ ਗਿੱਲਾ ਯਾਰ, ਪਾਣੀ ਟਿਕਾਓ।
ਹੈਂ, ਠੀਕ ਆ।
ਪਾਣੀ ਗਿੱਲਾ।
ਧੋਤਾ, ਹੁਣ ਵੱਜਣ ਡਿਆ ਈ ਤੇ ਡੀਜ਼ਲ ਵੀ ਇਹਦੀਆਂ ਪੱਤੀਆਂ ਖਰਾਬ ਨਾ ਹੋਣ, ਗਲ ਨਾ ਜੰਗਾਲ ਨਾ, ਕਿਉਂਕਿ ਮਿੱਟੀ 'ਚ ਖੜਾ ਰਿਹਾ, ਮਿੱਟੀ ਲੱਦਿਆ ਪਿਆ ਤਾਂ ਜੰਗਾਲ ਪੈ ਗਿਆ ਸੀ ਇਹਨੂੰ ਥੋੜ੍ਹਾ ਥੋੜ੍ਹਾ। ਤੇ ਫਿਰ ਹੁਣ ਇੱਥੇ ਡੀਜ਼ਲ ਦੀ ਵਰਖਾ ਹੋ ਰਹੀ ਆ। ਮਲਚਰ ਤੋਂ ਬਾਅਦ ਆ ਗਈ ਆਪਣੇ ਰੋਟਾਵੇਟਰਾਂ ਦੀ ਵਾਰੀ ਤੇ ਇਹਦੀ ਮਿੱਟੀ ਝਾੜਤੀ ਮੈਂ ਜਿੰਨੀ ਕੁ ਸੀ, ਇਹ ਤਾਂ ਥੋੜ੍ਹੀ ਸੀ, ਇਹਦੇ ਥੱਲੇ ਪੂਰੀ ਜੰਮੀ ਹੋਈ ਹਜੇ ਅੱਧੀ ਖਾਲੀ ਆ, ਅੱਧੀ ਹੈਗੀ ਆ ਜੇ ਇਹਦੇ ਥੱਲੇ ਵੀ ਪੂਰੀ ਜੰਮੀ ਹੋਈ ਜਿਹੜੀ। ਉਹ ਚੈੱਕ ਕਰ ਸਕਦੇ ਹੋ ਮਿੱਟੀ ਮੁੱਟੀ ਹੈਂ,
ਇੱਥੇ ਪੱਖਾ ਚਲਾ ਕੇ ਬੈਠਾ ਤੇ ਇੱਥੇ ਆ ਮੰਜਾ ਲੈ ਕੇ।
ਕੋਈ ਨਹੀਂ, ਕੰਧ ਹੋ ਜਾਣੀ, ਇਹ ਵੀ ਬੰਦ ਹੋ ਜਾਣੀ ਆ। ਲਓ ਜੀ, ਆ ਗਈ ਵਾਰੀ ਆਪਣੀ। ਭਾਜੀ ਰੋਟੀ ਖਾਣ ਡਿਆ, ਮਿੱਟੀ ਮੁੱਟੀ ਝਾੜਤੀ ਸੀ ਤੇ ਨਵਾਈ ਧੋਈ ਕਰਾਈਏ ਇਹਦੀ ਹੁਣ। ਅੱਧਾ ਕੱਪ ਧੋਤਾ ਸੀ, ਭਾਜੀ ਆ ਗਿਆ ਰੋਟੀ ਖਾ ਕੇ ਲੱਗ ਗਿਆ ਹੁਣ। ਜਿੱਥੇ ਜਿੱਥੇ ਰਹਿ ਗਈ ਮਿੱਟੀ ਲੱਗਾ ਹੋਇਆ ਹੁਣ ਮਾਰਨ। ਲਓ ਜੀ, ਕਰਤੀ ਸਫਾਈ ਇਹਦੀ ਵੀ, ਹੋ ਗਿਆ ਜੀ ਚਮਕਦਾ ਦਮਕਦਾ। ਤੇ ਹੈਂ ਮਾਰ ਮਾਰ ਉੱਤੇ ਮਾਰਤਾ ਡੀਜ਼ਲ ਵੀ।
ਉੱਤੇ ਰਹਿੰਦੀ ਉੱਤੇ ਰਹਿੰਦੀ।
ਉਹ ਉੱਤੇ ਰਹਿਣ ਦੇ, ਮੈਂ ਤਾਂ ਛੇੜਦਾ ਸੀ। ਕੱਪੜੇ ਤੇ ਪਾ ਲਾ ਮਾੜਾ ਜਿਹਾ, ਕੱਪੜਾ ਫੇਰ ਦੇ ਉੱਤੇ ਬਸ। ਉਧਰ ਛਿੜਕਦੇ ਹੁਣ ਫੇਰ ਮਾੜਾ ਜਿਹਾ ਕਵੇ ਗਾਲਾਂ ਪਵਾ ਦੇ। ਤੇ ਮਾਰਤਾ ਡੀਜ਼ਲ ਵੀ ਥੱਲੇ, ਪੱਤੀਆਂ ਪੁੱਤੀਆਂ ਨੂੰ ਜੰਗਾਲ ਤਾ। ਭਾਜੀ ਉਹ ਰੱਸੀ ਤੇ ਲਾ ਦੇ ਯਾਰ ਇੱਕ, ਉਦੋਂ ਦੀ ਲਮਕੀ ਜਾਂਦੀ, ਬਾਕੀ ਲੱਥ ਗਈਆਂ। ਕਰੋ ਚੈੱਕ, ਹੁਣ ਭਾਜੀ ਨੇ ਧੋਤਾ ਹੀ ਆਪਣਾ ਇੱਧਰ ਆ ਵੀ ਧੋ ਕੇ ਲਾਤੇ ਤੇ ਬਾਕੀ ਇੱਧਰ ਟਰਾਲੀਆਂ ਵੀ ਧੋਤੀਆਂ ਕਹਿੰਦੇ ਅੱਜ। ਆਪਾਂ ਗਏ ਹੋਏ ਸਵੇਰ ਦੇ ਕਿਸੇ ਪਾਸੇ ਤੇ ਆਏ ਨਹੀਂ ਉਦੋਂ ਦੇ, ਹੁਣ ਆਏ ਮੋਟਰ ਤੇ, ਧੋਤੀਆਂ ਹੀ ਕਰਤੀਆਂ ਓਕੇ। ਹੁਣ ਪਤਾ ਨਹੀਂ ਕਿੱਥੇ ਗਿਆ, ਮੈਂ ਅਜੇ ਹੁਣੇ ਆਇਆ ਹੀ ਆ। ਤੇ ਹਲ ਅੰਦਰ ਖੜ੍ਹੇ ਕੀਤੇ ਹੋਏ ਆਪਣੇ, ਬੋਲਾਂ ਤੇ ਪਾਣੀ ਮਾਰਨ ਵਾਲਾ, ਬਾਕੀ ਰੋਟਾਵੇਟਰ ਦੋਵੇਂ ਮਲਚਰ ਅੰਦਰ ਖੜ੍ਹੇ ਕਰਤੇ ਸੀ ਧੋ ਕੇ। ਨਾ ਰਹਿ ਗਏ ਬਸ ਤਵੀਆਂ ਵਾ, ਆਡੂ ਆ ਆਪਣਾ, ਤਹਿ ਤੋੜ ਆ, ਆਹ ਕਰੰਡਾ ਆ, ਇਹ ਚਾਰ ਪੰਜ ਆਈਟਮਾਂ ਰਹਿ ਗਈਆਂ ਬਸ ਧੋਣ ਵਾਲੀਆਂ। ਇਹ ਵੀ ਅਜੇ ਤੱਕ ਧੋ ਕੇ ਅੱਜ ਸ਼ਾਮ ਤੱਕ ਫਿਰ ਟਰੈਕਟਰ ਰਹਿ ਜਾਣੇ। ਉਹ ਕਰਤਾ ਸੀ ਆਪਾਂ ਖੜਾ ਉੱਥੇ ਹਲਾਂ ਨੂੰ ਤੇ ਹੁਣ ਆਦਰ ਕੰਡਾ ਪਾਵਾਂਗੇ, ਇਹਦੀ ਤੋਂ ਵੱਧ ਵਾਈ ਕਰੂ ਭਾਜੀ ਸਾਨੂੰ ਤੇ ਆਪਾਂ ਕੰਮ ਜਾਣਾ ਮਾੜਾ ਜਿਹਾ ਉਹ ਜਾ ਆਈਏ। ਲਓ ਵੀ ਮਿੱਤਰੋ, ਕਰੋ ਚੈੱਕ, ਕੰਮ ਓਕੇ ਹੀ ਹੋ ਕਿ ਨਹੀਂ?
ਕਰਤੇ ਲਿਸ਼ਕਦੇ ਚਮਕਦੇ। ਛਤਰੀ ਦੇ ਉੱਤੇ ਵੀ ਮਾਰ ਦਿਓ। ਚੜਿਆ ਹੋਇਆ ਭਾਜੀ ਤਾਂ ਅੱਗੇ ਉਹ ਉੱਥੇ ਭਾਜੀ ਦਾ ਸਿਰ ਵੱਜਾ, ਚਾਦਰ ਪਾੜਦੀ ਐ ਭਾਜੀ, ਉਹ ਤੇ ਸਿਰ ਮਾਰ ਕੇ ਚਾਦਰ ਪਾੜੀ ਆ ਨਾ। ਤੇ ਲੱਗਾ ਹੋਇਆ ਬਸ, ਇਹ ਤੋਂ ਬਾਅਦ ਇੱਕ ਟਰੈਕਟਰ ਹੋਰ ਰਹਿ ਜਾਣਾ ਆਪਣਾ, ਕੰਮ ਖਤਮ। ਧੋਤੀਆਂ ਗਈਆਂ ਸਾਰੀਆਂ ਚੀਜ਼ਾਂ। ਫੇਰ ਕਰਾਉਣੇ ਲਾਈਟਾਂ ਲੂਟਾਂ ਦਾ ਵੀ, ਹਜੇ ਵੱਡੇ ਆਪਣੇ ਦੀਆਂ ਲਾਈਟਾਂ ਵੀ ਕਰਾਉਣ ਵਾਲੀਆਂ, ਉਹ ਵੀ ਧੋਣ ਵਾਲਾ ਹਜੇ, ਤੇ ਇੱਕ ਹਜੇ ਸਟੋਰ 'ਚ ਖੜਾ, ਉਹ ਵੀ ਧੋਣ ਵਾਲਾ। ਤੇ ਬਾਕੀ ਚੱਲੀ ਜਾਂਦਾ ਚਲੋ ਕੰਮ, ਕਰਾਉਣੇ ਲਾਈਟਾਂ ਲੂਟਾਂ ਵੀ ਇਹਨਾਂ ਦੀਆਂ ਠੀਕ। ਉਹ ਭਰਾਵਾ ਕਿਉਂ ਸਪੀਕਰਾਂ ਦਾ ਜਖਣਾ ਵੱਢਣੀ ਆ? ਲਵਾਉਣ ਲੱਗੇ ਤੁਸੀਂ ਵੀ ਬਾਪੂ ਨੂੰ ਕਹਿ ਦੇਣਾ ਨਹੀਂ ਲਵਾ ਕੇ ਦੇਣੇ, ਜਿਹੜੇ ਮਾੜੇ ਮੋਟੇ ਹੈਗੇ ਉਹ ਤਾਂ ਰਹਿਣ ਦਿਓ। ਬਾਕੀ ਓਕੇ ਆ ਕੰਮ, ਕੋਈ ਨਹੀਂ, ਦੇਖਦੇ ਆ ਕਰਾਉਣੇ ਲਾਈਟਾਂ ਲੂਟਾਂ ਦਾ ਵੀ ਇੱਕ ਦੋ ਦਿਨਾਂ 'ਚ। ਤੇ ਅੱਜ ਦਾ ਵਲੌਗ ਜਿਹੜਾ ਇਹ ਆਪਾਂ ਇੱਥੇ ਖਤਮ ਕਰਦੇ ਆ, ਨਵਾਂ ਜਿਹੜਾ ਕੱਲ੍ਹ ਸ਼ੁਰੂ ਕਰਾਂਗੇ ਜਦੋਂ ਬਾਕੀ ਧੋਣੇ ਹੋਏ। ਤੇ ਅੱਜ ਵਾਲਾ ਜਿਹੜਾ ਇਹ ਆਪਾਂ ਇੱਥੇ ਖਤਮ ਕਰਦੇ। ਓਕੇ ਜੀ, ਧੰਨਵਾਦ ਜੀ।
ਛੇਤੀ ਛੇਤੀ ਸਬਸਕ੍ਰਾਈਬ ਕਰੋ ਬਾਈ।